ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਅੜ੍ਹੀਸ਼ਰ ਸਾਹਿਬ, ਜੋ ਕਿ ਬਰਨਾਲੇ ਜ਼ਿਲ੍ਹੇ ਦੇ ਪਿੰਡ ਧੌਲੇ ਦੇ ਨਜ਼ਦੀਕ ਪੈ ਜਾਂਦਾ। ਇਸ ਜਗ੍ਹਾ ਦਾ ਜਿਹੜਾ ਇਤਿਹਾਸ ਹੈ, ਉਹ ਬਹੁਤ ਹੀ ਵੱਖਰਾ ਹੈਗਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਘੋੜੇ ਤੇ ਇੱਧਰ ਨੂੰ ਆ ਰਹੇ ਸੀਗੇ ਤੇ ਰਸਤੇ 'ਚ ਮੁਸਲਮਾਨਾਂ ਦੇ ਤੰਬਾਕੂ ਦੇ ਖੇਤ ਸੀ ਤੇ ਘੋੜਾ ਅੜੀ ਕਰਨ ਲੱਗ ਗਿਆ, ਮਤਲਬ ਕਿ ਤੰਬਾਕੂ ਦੇ ਖੇਤ ਦੇਖ ਕੇ ਘੋੜਾ ਅੜੀ ਕਰਨ ਲੱਗ ਗਿਆ, ਅੱਗੇ ਨਾ ਵਧਿਆ, ਤਾਂ ਹੀ ਫਿਰ ਇਸ ਜਗ੍ਹਾ ਦਾ ਨਾਂ ਅੜੀਸਰ ਰੱਖ ਦਿੱਤਾ ਗਿਆ। ਤੇ ਗੁਰੂ ਸਾਹਿਬ ਨੇ ਬਚਨ ਕੀਤੇ ਸੀਗੇ ਕਿ ਜੋ ਵੀ ਇੱਥੋਂ ਦੇ ਵੀ ਲੋਕ ਜਿਹੜੇ ਤੰਬਾਕੂ ਬੀਜਦੇ ਨੇਗੇ, ਵੀ ਉਹ ਇੱਕ ਦਿਨ ਸਿੰਘ ਸਜਣਗੇ। ਤੇ ਇਹ ਜਗ੍ਹਾ ਤੇ ਇਕੱਠ ਵੀ ਬਹੁਤ ਜ਼ਿਆਦਾ ਹੁੰਦਾ ਗਾ। ਆ ਪਿਛਲੇ ਤਿੰਨ ਕੁ ਸਾਲਾਂ ਦਾ ਲੋਕਾਂ ਨੂੰ ਜ਼ਿਆਦਾ ਇਸ ਜਗ੍ਹਾ ਬਾਰੇ ਜ਼ਿਆਦਾ ਪਤਾ ਲੱਗਣ ਲੱਗਿਆ ਹੈਗਾ। ਤੁਸੀਂ ਵੀ ਇੱਕ ਵਾਰੀ ਇਸ ਜਗ੍ਹਾ ਤੇ ਜ਼ਰੂਰ ਆਇਓ। ਜੋ ਵੀ ਸਰਧਾ ਨਾਲ ਇੱਥੇ ਆਉਂਦਾ, ਉਹਦੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੁੰਦੀਆਂ ਨੇਗੀਆਂ।
ਉੱਪਰ ਉੱਪਰ ਖਾ ਦੋਵੇ।
ਅਸੀਂ ਤਾਂ ਬਹੁਤ ਹੀ ਜ਼ਿਆਦਾ ਜਾਂਦੇ ਹੈਗੇ।
ਕਾਲ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਸੋਚਿਆ ਸੋਚ ਨ ਹੋਵਈ ਏਕ ਝੀਲ ਵਖਾਪ। ਚੁੱਪਿਆ ਚੁੱਪਿਆ ਹੋਵਈ ਲਾਏ ਰਾਗਨ ਤਾਪ।